ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਤੁਹਾਡੀ ਜਮਾਤ ਪੰਜਵੀਂ, ਵਿਸ਼ਾ ਵਾਤਾਵਰਨ ਸਿੱਖਿਆ ਦੇ ਪੰਜ ਪ੍ਰਸ਼ਨ ਉੱਤਰ, ਜੋ ਕਿ ਆਪਾਂ ਪਾਠ ਪ੍ਰਸ਼ਨ ਨੰਬਰ 6 ਤੋਂ ਸ਼ੁਰੂ ਕਰਾਂਗੇ, ਕਿਉਂਕਿ 5 ਆਪਾਂ ਪਹਿਲਾਂ ਕਰ ਚੁੱਕੇ ਹਾਂ। ਤੇ ਤੁਹਾਡਾ ਪ੍ਰਸ਼ਨ ਨੰਬਰ 6 ਦੇਖਦੇ ਹਾਂ ਬੇਟਾ। ਤਸਵੀਰ ਵਿੱਚ ਕਿਹੜਾ ਜੀਵ ਦਿਖਾਈ ਦੇ ਰਿਹਾ ਹੈ? ਦੇਖੋ, ਤਸਵੀਰ ਦਿੱਤੀ ਹੈ, ਕਿਹੜਾ ਜੀਵ ਹੈ? ਮੱਛੀ, ਬਗਲਾ, ਬੱਤਖ, ਤਾਰਾ ਮੱਛੀ। ਤਾਂ ਸਹੀ ਆਨਸਰ ਕੀ ਹੈ ਬੇਟਾ? ਇਹ ਬੱਤਖ ਹੈ। ਈੜੀ ਆਪਸ਼ਨ ਆਪਣਾ ਸਹੀ ਹੈ। 7 ਨੰਬਰ ਕੁਐਸਚਨ ਦੇਖਦੇ ਹਾਂ ਤੁਹਾਡਾ ਬੇਟਾ। ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਮੱਛੀ, ਥਲੀ ਜੀਵ, ਸਮੁੰਦਰੀ ਜੀਵ, ਜਲੀ ਜੀਵ। ਤੇ ਪਾਣੀ ਵਿੱਚ ਰਹਿਣ ਵਾਲਿਆਂ ਨੂੰ ਕੀ ਕਿਹਾ ਜਾਂਦਾ ਹੈ? ਜਲੀ ਜੀਵ ਕਿਹਾ ਜਾਂਦਾ ਹੈ। 8 ਨੰਬਰ ਕੁਐਸਚਨ ਦੇਖਦੇ ਹਾਂ ਬੇਟਾ। ਤੁਸੀਂ ਆਪਣੇ ਪਿੰਡ ਦੇ ਛੱਪੜ ਜਾਂ ਕਿਸੇ ਤਲਾਬ ਵਿੱਚ ਪਾਣੀ ਉੱਪਰ ਤੈਰਦੇ ਹੋਏ ਕਿਹੜਾ ਜੀਵ ਨਹੀਂ ਦੇਖ ਸਕਦੇ? ਊੜਾ ਆਪਸ਼ਨ ਮੁਰਗਾਬੀਆਂ, ਐੜਾ ਡਾਲਫਿਨ ਮੱਛੀ, ਈੜੀ ਕੱਛੂ, ਸੱਸਾ ਡੱਡੂ। ਤੇ ਆਪਾਂ ਨਹੀਂ ਦੇਖ ਸਕਦੇ ਡਾਲਫਿਨ ਮੱਛੀ, ਆਪਣਾ ਐੜਾ ਸਹੀ ਆ। ਅੱਗੇ ਦੇਖਦੇ ਹਾਂ ਬੇਟਾ 9 ਨੰਬਰ ਕੁਐਸਚਨ। ਜੇਕਰ ਤੁਹਾਨੂੰ ਹੇਠ ਲਿਖਿਆਂ ਨੂੰ ਮਿਲਾਉਣ ਲਈ ਕਿਹਾ ਜਾਵੇ ਤਾਂ ਤੁਸੀਂ ਆਕਟੋਪਸ ਦਾ ਮਿਲਾਨ ਕਿਸ ਨਾਲ ਕਰੋਗੇ? ਤਾਂ ਆਕਟੋਪਸ ਦਾ ਮਿਲਾਨ ਆਪਾਂ ਕਿਹਦੇ ਨਾਲ ਕਰਾਂਗੇ ਬੇਟਾ? 8 ਲੱਤਾਂ ਨਾਲ, ਤੇ ਆਪਣੀ ਆਪਸ਼ਨ ਆੜਾ ਸਹੀ ਆ। 10 ਨੰਬਰ ਕੁਐਸਚਨ ਦੇਖਦੇ ਹਾਂ ਬੇਟਾ। ਸੜਕ 'ਤੇ ਵਾਹਨ ਚਲਾਉਂਦੇ ਸਮੇਂ ਜੇ ਲਾਲ ਬੱਤੀ ਹੋ ਜਾਵੇ ਤਾਂ ਸਾਨੂੰ ਵਾਹਨ ਨੂੰ ਬ੍ਰੇਕ ਲਾਉਣ ਤੋਂ ਬਾਅਦ ਕੀ ਕਰਨਾ ਚਾਹੀਦਾ? ਚਾਲੂ ਰੱਖਣਾ ਚਾਹੀਦਾ, ਐੜਾ ਬੰਦ ਕਰ ਦੇਣਾ ਚਾਹੀਦਾ ਹੈ, ਈੜੀ ਹਾਰਨ ਵਜਾਉਂਦੇ ਰਹਿਣਾ ਚਾਹੀਦਾ, ਸੱਸਾ ਵਾਪਸ ਮੋੜ ਲੈਣਾ ਚਾਹੀਦਾ। ਤੇ ਆਪਾਂ ਨੂੰ ਕੀ ਹੈ ਬੇਟਾ? ਬੰਦ ਕਰ ਦੇਣਾ ਚਾਹੀਦਾ ਹੈ ਤੇ ਹਰੀ ਬੱਤੀ ਕੀ ਹੈ ਹੋਣ 'ਤੇ ਆਪਾਂ ਨੂੰ ਅੱਗੇ ਜਾਣਾ ਚਾਹੀਦਾ। ਉਮੀਦ ਹੈ ਬੇਟਾ ਬਾਰ-ਬਾਰ ਤੁਸੀਂ ਇਸ ਦਾ ਅਭਿਆਸ ਕਰੋਗੇ। ਧੰਨਵਾਦ।